ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ ਸਹਿਬਾਨੋ ਮੇਰੇ ਮਾਮਾ ਮੇਰੇ ਨੌਜਵਾਨ ਸਾਥੀਓ ਬਲਾਹ ਫਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਸ 200 ਦਿਨ ਦੇ ਅੰਦੋਲਨ ਨੇ ਭਾਜਪਾ ਦੀ ਜਿਹੜੀ ਗੱਡੀ ਆ ਜਿਵੇਂ ਟੇਢੀ ਕਰਕੇ ਰੱਖਤੀ ਕੱਲੀਆਂ ਭਾਜਪਾ ਦੇ ਜਣਾ ਨੂੰ ਇਸ ਅੰਦੋਲਨ ਨੇ ਪੱਟਣੀਆਂ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਜਿਹੜੀਆਂ ਝੋਨਾ ਬੂਝਾ ਮਾਰ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਵੱਡੇ ਇਕੱਠ ਹੋਣਿਆ ਵੱਡੇ ਸੰਘਰਸ਼ ਦੀ ਤਿਆਰੀ ਹੋਣੀ ਆ ਇਸ ਕਰਕੇ ਜੜਾਂ ਜਿਹੜੀਆਂ ਪੰਜਾਬ ਦੀਆਂ ਜਿਹੜਾ ਪੰਜਾਬ ਦੀ ਸਰਕਾਰ ਦੇ ਪੰਜਾਬ ਦੇ ਭਗਮਾਨਤ ਮੰਤਰੀਆਂ ਨੇ ਕਿਵੇਂ ਸਾਡੇ ਕਿਸਾਨ ਲੀਡਰਾਂ ਦੇ ਉੱਪਰ ਐਨਆਈਏ ਜਿਹੜੇ ਕਿ ਰੈਡਾਂ ਮਾਰ ਰਹੀ ਆ ਨਾਲ ਜਾ ਕੇ ਜਿਹੜੀ ਪੰਜਾਬ ਪੁਲਿਸ ਕਿਵੇਂ ਰੈਡਾਂ ਮਰਵਾ ਰਹੀ ਆ ਵੀ ਇਸ ਅੰਦੋਲਨ ਨੂੰ ਅਸੀਂ ਕਮਜ਼ੋਰ ਕਰਨਾ ਪਤਾ ਨਹੀਂ ਇਹ ਲੀਡਰਾਂ ਨੂੰ ਇੱਕ ਸਾਧ ਲੀਡਰ ਨੂੰ ਐਵੇਂ ਡਰਾ ਲਾਂਗੇ ਇਹ ਭੁੱਲ ਜੇ ਭਗਮਾਨਤਮਾਨ ਨਾਲੇ ਸੈਂਟਰ ਗਵਰਨਮੈਂਟ ਭੁੱਲ ਜੇ ਕਿ ਤਰੀ ਧੌਣ ਤੋਂ ਕਿੱਲਾ ਪਹਿਲਾਂ ਵੀ ਕੱਢੇ ਤੇ ਹੁਣ ਵੀ ਕੱਟਾਂ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਿਵੇਂ ਜਿਹੜਿਆ ਸਾਡੀਆਂ ਜ਼ਮੀਨਾਂ ਨੂੰ ਅਕਵਾਇਰ ਕੀਤਾ ਜਾ ਰਿਹਾ ਕਿਵੇਂ ਜਿਹੜਿਆ ਸਾਡੀਆਂ ਜ਼ਮੀਨਾਂ ਦੇ ਉੱਪਰ ਧੱਕੇ ਨਾਲ ਰੋਡ ਬਣਾਏ ਜਾ ਰਹੇ ਨੇ 1 ਕਰੋੜ 5 ਲੱਖ ਜ਼ਮੀਨ ਜਿਹੜੀ ਸਾਡੀ ਪਹਿਲਾਂ ਖੇਤੀਬਾੜੀ ਵਾਲੀ ਏਡ ਸੀਗੀ ਅੱਜ ਸਿਆਸੀ ਸਾਬ ਤੇ ਲੋਕੋ ਮੈਂ ਬੇਨਤੀ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨਾਂ ਨੂੰ ਆਪਾਂ ਇੱਥੇ ਪੱਤੇ ਇਕੱਠ ਵਧਾਈਏ ਕੱਲਾ ਮੇਰੇ ਕੋਲੇ ਆ ਕੇ ਕਰ ਲੱਗਦੇ ਨੇ ਭਾਈ ਸਾਡਾ 30 ਲੱਖ ਫਸ ਗਿਆ ਸਾਡਾ 50 ਲੱਖ ਫਸ ਗਿਆ ਲੋੜ ਆ ਇੱਥੇ ਜਿਹੜੀਆਂ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਲੜਨ ਦੀ ਲੜਾਈ ਦੀ ਲੋੜ ਆ ਇਸ ਕਰਕੇ ਨੌਜਵਾਨਾਂ ਆਓ ਆਪਾਂ ਆਪਣੇ ਬਾਪੂਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਕਿਵੇਂ ਜਿਹੜੇ ਪੰਜਾਬ ਦੇ ਉੱਪਰ ਹਮਲੇ ਕਰ ਰਹੇ ਨੇਗੇ ਕਿ ਮੈਂ ਜਿਹੜੀਆਂ ਕੰਗੜਾ ਵਰਗੀਆਂ ਜਿਹੜੀਆਂ ਕਿ ਦੁੱਕੀ ਦੀਆਂ ਔਰਤਾਂ ਨੇ ਜਿਨ੍ਹਾਂ ਦਾ ਕੋਈ ਕਰਤਾਰ ਨਹੀਂ ਹੈਗਾ ਆ ਸਾਡੇ ਮਾਈ ਭਾਗੂ ਜਿਹਾ ਮਾਵਾ ਬਾਰਸਾਂ ਬੈਠਿਆ ਨੇ ਕਿਆਂ ਕਿਵੇਂ ਉਹ ਸਾਡੀ ਕਰਤਾਰ 쿠ਸੀ ਪੰਜਾਬ ਦੀ ਕਰਨ ਤੇ ਲੱਗੀਆਂ ਹੋਈਆਂ ਨੇ ਕਿਆਂ ਜੋ ਕੁਛ ਉਹ ਬੋਲ ਰਹੀਆਂ ਨੇ ਕਿਆਂ ਜੋ ਕੁਛ ਉਹ ਕੰਗੜਾ ਵਰਗੀਆਂ ਕਰ ਰਹੀਆਂ ਨੇ ਕਿਆਂ ਪਰ ਮੈਂ ਗੱਲ ਕਹਿਣਾ ਚਾਹਣਾ ਜੋ ਭਾਜਪਾ ਦੇ ਜੋ ਕੁੱਤੇ ਰੱਖੇ ਉਹਨੇ ਪਾਲਤ ਜਿਹੜਾ ਪੋਲਦੇ ਨੇ ਨਾ ਉਹਦਾ ਪੰਜਾਬ ਵਾਲੇ ਮੁੱਖ ਮੰਤਰੀ ਵੀ ਚੁੱਪ ਕਰ ਜਾਂਦੇ ਨੇਗੇ ਕਿੱਥੇ ਤਾਂ ਉਹਦਾ ਏਡਾ ਬੜਾ ਬ੍ਰੋਧ ਹੋਣਾ ਚਾਹੀਦਾ ਜੋ ਸਾਡੇ ਸਿੱਖਾਂ ਉੱਪਰ ਨਿਸ਼ਾਨਾ ਸਾਧ ਰਹੀ ਔ ਜੋ ਸਾਡੇ ਕਿਸਾਨਾਂ ਉੱਪਰ ਨਿਸ਼ਾਨਾ ਸਾਧ ਰਹੀ ਹੈ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ ਆਇਆ ਜੋ ਕੁਛ ਉਹ ਬੋਲ ਰਹੀ ਹੈ ਜੋ ਸਾਡੇ ਕਿਸਾਨਾਂ ਦੇ ਆਗੂ ਦੇ ਉੱਪਰ ਤੁਸੀਂ ਦੇਖਿਆ ਕਿ ਕਰੇ ਐਨਆਈਆ ਰੇਡਾਂ ਮਾਰ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ ਸਾਡਾ ਬਾਪੂ ਜਗਦੀਸ਼ ਸਿੰਘ ਢੱਲੇਵਾਲ ਦਿੱਲੀ 에어ਪੋਰਟ ਤੇ ਕਿਰਿਆ ਗਿਆ ਤੇ ਸਾਡੇ ਸਰਸਾ ਸਾਹਿਬ ਕਿਰੇ ਗਏ ਜੋ ਕਿ ਉਹਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ ਅੰਦਰੋਂ ਕਹੂਗਾ ਰੋਲ ਡਰਾਮੇ ਕਰੀ ਜਾਂਦਾ ਮੈਂ ਕਿਸਾਨਾਂ ਨਾਲ ਆ ਮੈਂ ਕਿਸਾਨਾਂ ਨਾਲ ਆ ਤੜਕੇ ਉੱਠ ਕੇ 9 ਵਜੇ ਪਹਿਲਾ ਬਿਆਨ ਪਹਿਲਾ ਐਡਾ ਬੜਾ ਗੱਪਸਿਰਦਾ ਮਾਂ ਦਾ ਪੁੱਤ ਆਥਣ ਤੱਕਰ ਗੱਪ ਹੀ ਰੋੜੀ ਜਾਂਦਾ ਇਸ ਕਰਕੇ ਮੇਰੀ ਬੇਨਤੀ ਆ ਮੇਰੇ ਨੌਜਵਾਨ ਆਗੂਆਂ ਨੂੰ ਮੇਰੀਆਂ ਮਾਵਾਂ ਨੂੰ ਮੇਰੇ ਲੋਕਾਂ ਨੂੰ ਬੇਨਤੀ ਆ ਕਿ ਆਓ ਆਪਾਂ ਇੱਥੇ ਇਕੱਠੇ ਹੋ ਕੇ ਲੜੀਏ ਜੇ ਪਹਿਲਾਂ ਇਹ ਭਾਰਪੁਰ ਦੇ ਜਿਹੜਾ ਹਾਲਾਤੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦੇ ਜਿਹੜੇ ਚਿਹਰੇ ਨੇ ਉਹ ਨੰਗੇ ਕਰ ਦੇਣ ਇਸ ਅੰਦੋਲਨ ਨੇ ਇਸ ਤੁਹਾਡੇ ਸੰਘਰਸ਼ ਨੇ ਪਤਾ ਲੱਗ ਜਾਣਾ ਵੀ ਕੌਣ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਹੈ ਤੇ ਕੌਣ ਨਾ ਪੰਜਾਬ ਨੂੰ ਵੇਚਣ ਤੇ ਆ ਇਸ ਕਰਕੇ ਭਰਾਵੋ ਸੁਧਾਰਥਾਂ ਦੇ ਰਾਹ ਪਾਓ ਤੇ ਨੌਜਵਾਨੋ ਬਸ ਇਕੱਲਾ ਬਾਰ-ਬਾਰ ਹੀ ਨਾ ਕਰੀ ਚੱਲੋ ਆਓ ਇੱਥੇ ਪੰਜਾਬ ਦੀ ਧਰਤੀ ਬਚਾਉਣ ਲਈ ਲੜੀਏ ਆਓ ਜੋ ਸਾਡੇ ਪੰਜਾਬ ਦੇ ਉੱਪਰ ਹਮਲੇ ਹੋ ਰਹੇ ਨੇ ਜੋ ਸਾਡੇ ਸਿੱਖਾਂ ਦੇ ਉੱਪਰ ਹਮਲੇ ਹੋ ਰਹੇ ਨੇ ਉਹਨਾਂ ਹਮਲੇ ਦਾ ਮੂੰਹ ਤੋੜਵਾ ਜਵਾਬ ਦਈਏ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜੇ ਕੰਗਣਾ ਵਰਗੀਆਂ ਜੋ ਜੋ ਵੀ ਸਾਡੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਨੇ ਉਹਨਾਂ ਦਾ ਮੂੰਹ ਤੋੜਮਾ ਜਵਾਬ ਦੇਣਾ ਹੈ ਇਕੱਠੇ ਹੋ ਕੇ ਕੋਈ ਪਾਰਟੀਆਂ ਦਾ ਖੜਾ ਛੱਡ ਕੇ ਇਕੱਠੇ ਹੋ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੜਾਈਆਂ ਲੜੀਏ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਆਉਣ ਵਾਲੇ ਦਿਨਾਂ ਵਿੱਚ ਵੱਡੇ ਕਾਫਲੇ ਇੱਥੇ ਲੈ ਕੇ ਆਈਏ ਸਾਡੇ ਕਿਸਾਨ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਮੈਂ ਬੇਨਤੀ ਕਰਦਾ ਬਸ ਲਾਸਟ ਇੱਕੋ ਹੀ ਕਿ ਜਿੰਨੀਆਂ ਵੀ ਸਾਡੀਆਂ ਕਿਸਾਨ ਜਿੱਥੇ ਬੰਦੀਆਂ ਲੱਗੀਆਂ ਜਿੰਨੀਆਂ ਹੋਰ ਨੇਗੀਆਂ ਮੇਰੀ ਬੇਨਤੀ ਹੈ ਵੀ ਇਕੱਠੇ ਹੋ ਜਾਓ 200 ਦਿਨ ਦੇ ਅੰਦੋਲਨ ਨੇ ਪਾਪਾ ਮੂਤੇ ਮੂ ਕਰਕੇ ਮਾਰੀ ਬੜੇ ਵਧੀਆ ਥਾਂ ਤੇ ਅੰਦੋਲਨ ਚੱਲ ਰਿਹਾ ਹੈ ਬੜੀ ਵਧੀਆ ਜਗ੍ਹਾ ਤੇ ਅੰਦੋਲਨ ਚੱਲ ਰਿਹਾ ਹੈ ਆਪੋ ਆਪਣੇ ਮਤਭੇਦ ਭੁਲਾ ਦਿਓ ਵੱਡੇ ਕਾਫਲੇ ਵੱਡੀਆਂ ਪੀਰਾਂ ਵੱਡੇ ਇਕੱਠ ਕਰ ਲੋ ਤੇ ਇੱਕ ਝੰਡੇ ਹਟ ਇਕੱਠੇ ਹੋ ਜਾਓ ਚਲੋ ਠੀਕ ਆ ਬੱਤੀ ਨੇ ਚ 35 ਜੱਥੇ ਬੰਦਿਆਂ ਨੇ ਜਿੰਨੀਆਂ ਵੀ ਜੱਥੇ ਬੰਦਿਆਂ ਨੇ ਕੋਈ ਗੱਲ ਨਹੀਂ ਪਹਿਲਾਂ ਉਹ ਇਕੱਠੇ ਹੋ ਕੇ ਆਪ ਆਪਣੇ ਮਤ ਭੇਦ ਭਲਾ ਕੇ ਇਕੱਠੇ ਹੋ ਕੇ ਜਿਹੜੀ ਲੜਾਈ ਲੜੀਏ ਤੇ ਜਿੱਤ ਕੇ ਮੁੜਾਂਗੇ ਐਮਐਸਪੀ ਵੀ ਲਾਵਾਂਗੇ ਪੰਜਾਬ ਦੇ ਜ਼ਮੀਨਾਂ ਹੀ ਬਚਾਵਾਂਗੇ ਪੰਜਾਬ ਉੱਪਰ ਹੋ ਰਹੇ ਹਮਲੇ ਹੀ ਬਚਾਵਾਂਗੇ ਹੱਥ ਵੰਨ ਕੇ ਮੇਰੀ ਸਾਰੇ ਕਿਸਾਨੋ ਅੱਗੋਂ ਅੱਗੇ ਬੇਨਤੀ ਆ ਵੀ ਬਹੁਤ ਕੁਛ ਹੈ 200 ਦਿਨ ਦੇ ਅੰਦੋਲਨ ਦੇ ਵਿੱਚੋਂ ਖੱਟਿਆ ਭਾਜਪਾ ਨੇ ਮੁੱਦੇ ਮੂੰਹ ਮਾਰਿਆ ਮੀਡੀਆ ਰਾਹੀਂ ਮੇਰੀ ਆਵਾਜ਼ ਜਾਊਗੀ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਅੰਦੋਲਨ ਨੂੰ ਲੜੀਏ ਆਪਾਂ ਆਪਣੇ ਮਤਭੇਦ ਭਲਾ ਕੇ ਨਾ ਆਗੂਆਂ ਦੇ ਨਾਲ ਬੈਠਣ ਦੂਜੀ ਆਗੂ ਆ ਕਿੱਥੇ ਕਹਿਣ ਵੀ ਅਸੀਂ ਤੁਹਾਡੇ ਨਾਲ ਆ ਮੋਢੇ ਨਾਲ ਮੋਢਾ ਲਾ ਕੇ ਖੜਿਆ ਤੇ ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ